ਹਾਂਜੀ, ਤੇਜ ਸਿੰਘ ਗਰੇਵਾਲ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਤੁਸੀਂ ਅੱਜ ਇੱਥੇ ਪਹੁੰਚੋ ਕੈਂਪ ਤੇ ਗੁਰਦੁਆਰਾ ਸਾਹਿਬ 'ਚ?
ਅਸੀਂ ਸਾਡੇ ਮਰਹੂਮ ਜਥੇਦਾਰ ਗੁਰਿੰਦਰਪਾਲ ਸਿੰਘ ਪੱਪੂ ਦੀ ਯਾਦ ਵਿੱਚ ਜਿਹੜਾ ਅੱਜ ਕੈਂਪ ਲਗਾਇਆ ਗਿਆ ਅੱਖਾਂ ਦਾ ਤੇ ਬਾਕੀ ਮੈਡੀਕਲ ਚੈੱਕਅਪ ਦਾ, ਉਹਦੇ 'ਚ ਹਾਜ਼ਰੀ ਭਰੀ ਹੈ ਤੇ ਗਗਨ ਹੋਣਾਂ ਨੇ, ਉਹਨਾਂ ਦੇ ਬੇਟੇ ਨੇ ਤੇ ਸਾਰੀ ਇਹਨਾਂ ਦੇ ਸੁਸਾਇਟੀ ਹੈ ਜਿਹੜੀ ਦਸ਼ਮੇਸ਼ ਸੇਵਾ ਸੁਸਾਇਟੀ, ਸਾਰਿਆਂ ਰਲ ਕੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਇਹ ਸਹੀ ਤਰੀਕਾ ਜਥੇਦਾਰ ਪੱਪੂ ਹੋਣਾਂ ਨੂੰ ਯਾਦ ਕਰਨ ਦਾ, ਕਿਉਂਕਿ ਉਹਨਾਂ ਨੇ ਆਪਣਾ ਪੂਰਨ ਜੀਵਨ ਪੰਜਾਬ ਦੀ ਕੌਮ ਦੀ ਸੇਵਾ ਵਿੱਚ ਲਾਇਆ। ਹਮੇਸ਼ਾ ਹਰ ਸੋਸ਼ਲ ਕਾਜ਼ 'ਚ ਵੱਧ ਚੜ੍ਹ ਕੇ ਅੱਗੇ ਹੋਏ ਆ ਉਹ। ਸੋ ਮੇਰੇ ਹਿਸਾਬ ਨਾਲ ਜਿਵੇਂ ਅੱਜ 300-400 ਪੇਸ਼ੈਂਟਸ ਨੂੰ ਫ੍ਰੀ ਐਨਕਾਂ ਵੰਡੀਆਂ ਗਈਆਂ, ਦਵਾਈਆਂ ਦੇ ਲੰਗਰ ਲਾਏ ਗਏ, ਔਰਥੋ ਵਾਲਾ ਚੈੱਕਅਪ ਹੋ ਰਿਹਾ ਹੈ। ਸੋ ਇਹ ਐਕਚੁਅਲ ਸੇਵਾ ਕਰਕੇ ਸਮਾਜ ਦੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਰਹੇ ਆ। ਮੇਰੇ ਹਿਸਾਬ ਨਾਲ ਬਹੁਤ ਵਧੀਆ ਉਪਰਾਲਾ ਤੇ ਗੁਰੂ ਸਾਹਿਬ ਇਹਨਾਂ ਨੂੰ ਬਲ ਬਖਸ਼ਣ, ਇਹ ਹਰ ਆਉਂਦੇ ਸਾਲ ਇੱਦਾਂ ਹੀ ਕੈਂਪ ਲਗਾ ਕੇ ਆਪਣੇ ਪਿਤਾ ਦੀ ਯਾਦ ਵਿੱਚ ਸਮਾਜ ਦੀ ਸੇਵਾ ਕਰ ਸਕਣ।
Thank you.
ਨਹੀਂ ਹੈ, ਠੀਕ ਆ?
ਸਾਡੇ ਹੁਣ ਆਏ ਆ।
ਉਧਰ ਚਲੀ ਜਾਂਦੇ। ਬੋਲੋ, ਬੋਲੋ।
ਕੋਈ ਬਾਤ ਨਹੀਂ ਜੀ, ਸਾਡੀ ਕੋਈ ਬਾਤ ਨਹੀਂ।
ਇਸ ਤੋਂ ਬਾਅਦ ਐਦਾਂ ਹੈ ਨਹੀਂ, ਅਗਰ ਤੁਸੀਂ ਲੈਣੀ ਚਾਹੁੰਦੇ ਹੋ, ਤੇ 100 ਰੁਪਏ ਉਹਨਾਂ ਦੀ ਸੇਵਾ ਤੁਸੀਂ ਉਹ ਸਮਾਪਤ।
ਉਹ ਬਾਤ ਉਹੀ ਹੈ ਨਾ।
ਹਾਂਜੀ ਜੀ।
ਰੁਕ ਜਾਓ, ਤੇ ਇੱਕ ਵਾਰ ਪਈ ਆ ਜੀ, ਇੱਕ ਵਾਰ ਪਈ ਆ।
ਹੈ ਤਾਂ ਨਹੀਂ ਦਵਾਈ ਵਾਲਾ?
ਨਾ ਕਰਾ ਜਾਵਾ।
ਦਵਾਈ ਵਾਲਾ ਹੈਗਾ ਜੀ?
ਕਹਿੰਦੇ ਕਿੰਨੀ ਕਿੰਨੀ ਵਾਰੀ ਤੰਗੀ ਆ ਰਹੀ ਹੈ?
ਜਿੱਦਾਂ ਲਾਈਟ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈ ਜੀ ਗੁਲਸ਼ਨ ਸਿੰਘ ਬੁੱਟਰ।
ਅੱਜ ਸਰ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਗੁਰਦੁਆਰਾ ਸਾਹਿਬ ਵਿੱਚ ਕੈਂਪ ਲਗਾਇਆ ਗਿਆ ਵਾ, ਅੱਜ ਮੈਡੀਕਲ ਕੈਂਪ ਵੀ ਲੱਗਿਆ ਵਾ, ਅੱਖਾਂ ਦਾ ਕੈਂਪ ਵੀ ਲੱਗਿਆ, ਬਹੁਤ ਸਾਰੇ ਕੈਂਪ ਲੱਗੇ ਨੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਮੈਂ ਅੱਜ ਕਹਿਣਾ ਚਾਹੁੰਦਾ ਹਾਂ ਕਿ ਅੱਜ ਸਾਡੇ ਬੜੇ ਹੀ ਮਹਾਨ ਗੁਰੂ, ਜੋ ਕਿ ਸਾਡੇ ਲਿਵਿੰਗ ਗੁਰੂ ਨੇ, ਸੁਪਰੀਮ ਕੋਰਟ ਵੀ ਲਾਅ ਕੀਤਾ ਗਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਦਿਹਾੜਾ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਇੱਕ ਤਾਂ ਸ੍ਰੀ ਰਮੇਸ਼ ਜੀ ਵੱਲੋਂ, ਜੋ ਕਿ ਸਪੈਸ਼ਲਿਸਟ ਨੇ, ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਉਹਦੇ ਵਿੱਚ ਕੋਈ ਤਕਰੀਬਨ 200 ਮਤਲਬ ਵੀਰ ਐਨਕਾਂ ਲੈ ਚੁੱਕੇ ਹਨ। ਦੂਸਰੇ ਪਾਸੇ ਸਾਡੇ ਵੀਰ ਭਾਈ ਗੁਰਿੰਦਰਪਾਲ ਸਿੰਘ ਪੱਪੂ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਮੈਡੀਕਲ ਟੀਮ ਹੈ, ਜੋ ਕਿ ਬੜੀ ਸੀਨੀਅਰ ਟੀਮ ਹੈ, ਬਾਹਰ ਆਦਮੀ ਆਏ ਨੇ, ਡਾਕਟਰ ਆਏ ਨੇ, ਉਹ ਸਾਰਿਆਂ ਦਾ ਜਿਹੜੇ ਸਾਡੇ ਇੱਥੇ ਸੰਗਤ ਪਹੁੰਚੀ ਹੈ, ਉਹਨਾਂ ਦਾ ਜਿਹਨਾਂ ਨੂੰ ਲੋੜ ਹੈਗੀ ਹੈ, ਉਹ ਆਪਣਾ ਚੈੱਕਅਪ ਕਰਾਏ ਹਨ। ਤੇ ਉਹਨਾਂ ਦੇ ਲੜਕੇ ਗਗਨਪ੍ਰੀਤ ਤੇ ਨਾਲ ਹੀ ਉਹਨਾਂ ਦੇ ਕਰਨਵੀਰ ਸਿੰਘ, ਜਿਹੜੇ ਦੋ ਉਹਨਾਂ ਦੇ ਲੜਕੇ ਹਨ, ਉਸੇ ਤਰ੍ਹਾਂ ਹੀ ਭਾਈ ਪੱਪੂ ਜੀ ਇਸ ਦੁਨੀਆ ਤੋਂ ਜਾ ਚੁੱਕੇ ਹਨ, ਫਿਰ ਵੀ ਉਹ ਉਸੇ ਤਰ੍ਹਾਂ ਹੀ ਜਿਹੜੀ ਆਪਣੇ ਕੌਮ ਦੀ ਸੇਵਾ ਕਰ ਰਹੇ ਹਨ ਤੇ ਉਹਨਾਂ ਦਾ ਇਹ ਬਹੁਤ ਹੀ ਮਹਾਨ ਇਹ ਜਿਹੜਾ ਆਪਣਾ ਕੰਮ ਹਿੱਸਾ ਪਾ ਰਹੇ ਹਨ। ਹੋਰ ਇੱਕ ਗੁਰਪੁਰਬ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ ਤੇ ਅੱਗੇ ਪਿੱਛੇ ਵੀ ਜੋ ਵੀ ਕੀਰਤਨ ਇੱਥੇ ਹੁੰਦਾ ਹੈ, ਦਰਬਾਰ ਹੁੰਦੇ ਹਨ, ਉਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਂਦੇ ਹਨ। ਗੁਰਦੁਆਰਾ।